ਰਿਆ, ਫੋਨ ਦੇ ਦੋ, ਫੋਨ ਦੇ ਦੋ, ਫੋਨ ਦੋ। ਛੱਡ ਪਰਾਂ, ਇਹਨੇ ਕਿਹੜੀ ਮੇਰੀ ਸੁਣਨੀ ਆ, ਲੱਗੀ ਰਹਿਣ ਦੇ ਇਹਨੂੰ ਏਦਾਂ ਹੀ, ਕੰਮ ਕਰਦੀ ਮੈਂ ਆਪਣਾ। ਉਹ ਤਾਂ ਬਿਸਕਿਟ ਨਹੀਂ ਇੰਨੇ ਖਾਈਦੇ, ਬਿਸਕਿਟ ਦੇ ਦੇ, ਰੋਟੀ ਖਾ ਲਈ ਤੂੰ। ਇਹਨੇ ਕਿਹੜਾ ਮੇਰੀ ਸੁਣਨੀ ਆ, ਖਾਂਦੀ ਰਹਿਣ ਦੇ ਇਹਨੂੰ, ਇਹਨੂੰ ਕੀ ਪਤਾ ਰੋਟੀ ਕੀ ਤੇ ਬਿਸਕਿਟ ਕੀ, ਖਾਂਦੀ ਰਹਿ। ਦਿਨ ਦੇ 10-10, 12-12 ਘੰਟੇ ਬੱਚੇ ਨੂੰ ਫੋਨ ਦੇਣਾ ਅਤੇ ਬੱਚੇ ਨੂੰ ਰੋਟੀ ਦੀ ਥਾਂ ਬਿਸਕਿਟ ਦੇਣਾ ਕਿ ਬੱਚਾ ਕਿਹੜਾ ਸਾਡੀ ਗੱਲ ਸਮਝਦਾ ਆ, ਅਤੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਨੂੰ ਸਕਰੀਨ ਦੇਣਾ ਤਾਂ ਕਿ ਬੱਚਾ ਆਪਣੇ ਕੰਮ ਵਿੱਚ ਲੱਗਿਆ ਆ, ਸਾਨੂੰ ਇਹਦੇ ਨਾਲ ਕੀ ਮਤਲਬ, ਬੱਚਾ ਬਿਜ਼ੀ ਹੈ ਤੇ ਸਹੀ। ਇਹੀ ਸੋਚ ਬਣ ਚੁੱਕੀ ਹੈ ਨਾ ਅੱਜ ਸਾਡੀ ਸਾਰਿਆਂ ਦੀ। ਅਗਰ ਰਸਤੇ ਵਿੱਚ ਮਾਂ ਬੱਚੇ ਨੂੰ ਦੁਕਾਨ ਤੇ ਲੈ ਕੇ ਜਾ ਰਹੀ ਹੈ ਤੇ ਉੱਥੇ ਮਾਂ ਦੇ ਮਾਈਂਡ ਵਿੱਚ ਪਹਿਲਾਂ ਤੋਂ ਹੀ ਉਹ ਚੀਜ਼ ਬਣੀ ਹੋਈ ਹੈ ਕਿ ਅਗਰ ਉਸ ਦੁਕਾਨ ਥਾਣੀ ਜਾਂ ਉਸ ਰਸਤੇ ਥਾਣੀ ਨਿਕਲਣਾ ਆ ਤੇ ਬੱਚੇ ਨੇ ਚਿਪਸ ਦਾ ਪੈਕੇਟ ਮੰਗਣਾ ਹੀ ਮੰਗਣਾ ਆ ਤੇ ਮਾਂ ਨੇ ਉਹ ਚਿਪਸ ਦਾ ਪੈਕੇਟ ਲੈ ਕੇ ਦੇਣਾ ਹੀ ਦੇਣਾ ਆ। ਇਹਦਾ ਮਤਲਬ ਮੈਂ ਕੀ ਸਮਝ ਲਾਂ ਕਿ ਤੁਸੀਂ ਆਪਣੀ ਸਾਰੀ ਪਾਵਰ ਆਪਣੇ ਬੱਚੇ ਨੂੰ ਦੇ ਦਿੱਤੀ ਹੈ, ਬੱਚੇ ਦੇ ਸਾਹਮਣੇ ਤੁਸੀਂ ਕੁਝ ਵੀ ਨਹੀਂ ਹੋ। ਅੱਜ ਮੈਂ ਇਸ ਵੀਡੀਓ ਦੁਆਰਾ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਕਿਉਂ ਅਸੀਂ ਆਪਣੀ ਸੋਚ ਇਸ ਤਰ੍ਹਾਂ ਦੀ ਬਣਾ ਲਈ ਹੈ ਕਿ ਅਗਰ ਸਾਡਾ ਬੱਚਾ autism ਆ, ਉਹ ਕੁਝ ਨਹੀਂ ਸਮਝਦਾ ਆ, ਉਹਨੂੰ ਇਹ ਨਹੀਂ ਪਤਾ ਆ ਕਿ ਮੈਂ ਕੀ ਖਾਣਾ ਆ, ਕੀ ਪੀਣਾ ਆ, ਤੇ ਅਸੀਂ ਵੀ ਆਪਣੀ ਸੋਚ ਇਸ ਤਰ੍ਹਾਂ ਦੀ ਬਣਾ ਲਈ ਹੈ, ਹੈ ਨਾ? ਸੋ ਅੱਜ ਆਪਾਂ ਗੱਲ ਕਰਾਂਗੇ ਇਸੇ ਟੌਪਿਕ ਤੇ ਕਿ ਸਾਨੂੰ ਆਪਣੀ ਸੋਚ ਬਦਲਣ ਦੀ ਜ਼ਰੂਰਤ ਆ ਅਤੇ ਬੱਚੇ ਨੂੰ ਬਲੇਮ ਨਾ ਕਰਦੇ ਹੋਏ ਆਪਣੇ ਆਪ ਨੂੰ ਉਸ ਚੀਜ਼ ਵਿੱਚ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਆ, ਤਾਂ ਜੋ ਬੱਚੇ ਦੀਆਂ ਪ੍ਰੋਬਲਮਸ ਆ ਉਹਨਾਂ ਨੂੰ ਦੂਰ ਕੀਤਾ ਜਾਵੇ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਪੁੱਛ ਰਹੀ ਹਾਂ ਕਿ ਅਗਰ ਤੁਹਾਡਾ ਬੱਚਾ ਸਿਗਰਟ ਪੀ ਰਿਹਾ ਆ, ਛੋਟੀ ਉਮਰ ਵਿੱਚ ਆ, ਉਹ ਸਿਗਰਟ ਪੀਣਾ ਸ਼ੁਰੂ ਕਰ ਰਿਹਾ ਆ, ਤੇ ਕੀ ਤੁਸੀਂ ਆਪਣੇ ਬੱਚੇ ਨੂੰ ਇਹ ਸੋਚ ਕੇ ਉੱਥੇ ਛੱਡ ਦੋਗੇ ਕਿ ਨਹੀਂ, ਛੱਡੋ ਇਹਨੂੰ, ਕਰਨ ਦੋ, ਬਿਜ਼ੀ ਆ ਆਪਣਾ ਇਹ, ਇਹੀ ਸੋਚ ਕੇ ਤੁਸੀਂ ਉੱਥੇ ਰੁਕ ਜਾਓਗੇ? ਨਹੀਂ ਨਾ, ਤੁਸੀਂ ਉੱਥੇ ਬੱਚੇ ਨੂੰ ਡਾਂਟੋਗੇ, ਗੁੱਸਾ ਕਰੋਗੇ। ਫਿਰ ਬਾਕੀ ਚੀਜ਼ਾਂ ਵਿੱਚ ਕਿਉਂ ਨਹੀਂ ਆਪਾਂ ਇਹ ਸਭ ਦਿਖਾ ਪਾਉਂਦੇ? ਸੋ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਕੁਐਸਚਨ ਕਰ ਰਹੀ ਹਾਂ, ਅਗਰ ਤੁਹਾਨੂੰ ਇਹ ਮੇਰਾ ਕੁਐਸਚਨ ਸਹੀ ਲੱਗਾ, ਤੁਸੀਂ ਜ਼ਰੂਰ ਮੈਨੂੰ ਕਮੈਂਟ ਬਾਕਸ ਵਿੱਚ ਆਨਸਰ ਕਰਿਓ ਕਿ ਕਿਉਂ ਇਸ ਤਰ੍ਹਾਂ ਦੀ ਸੋਚ ਆਪਾਂ ਬਣਾਈ ਹੋਈ ਹੈ। ਫਿਰ ਸ਼ੁਰੂ ਤੋਂ ਹੀ ਅਸੀਂ ਇਹ ਚੀਜ਼ਾਂ ਨੂੰ ਕਿਉਂ ਨਹੀਂ ਕਰਦੇ? ਅਗਰ ਬੱਚਾ ਸਾਡੀ ਨਹੀਂ ਸੁਣ ਰਿਹਾ ਆ, ਫੋਨ ਦੇਖ ਰਿਹਾ ਆ, ਤੇ ਉੱਥੇ ਵੀ ਅਸੀਂ ਆਪਣੇ ਆਪ ਨੂੰ ਬਦਲਣਾ ਹੈ ਕਿ ਉਹ ਬੱਚੇ ਵਾਸਤੇ ਗਲਤ ਹੈ, ਬੱਚਾ ਰੋਏਗਾ, ਗੁੱਸਾ ਕਰੇਗਾ, ਕੋਈ ਗੱਲ ਨਹੀਂ, ਬੱਚੇ ਦੀ ਅਟੈਚਮੈਂਟ ਹੋ ਚੁੱਕੀ ਉਸ ਚੀਜ਼ ਨਾਲ।
ਸੋ ਇਸ ਕਰਕੇ ਜਿਹੜਾ ਆ ਆਪਾਂ ਨੂੰ ਆਪਣੀ ਸੋਚ, ਲੈਂਗੁਏਜ ਬਦਲਣ ਦੀ ਥੋੜ੍ਹੀ ਜਿਹੀ ਜ਼ਰੂਰਤ ਆ ਕਿ ਬੱਚਾ ਇੱਦਾਂ ਹੀ ਕਰੂਗਾ, ਇਹਨੇ ਕਿਹੜੀ ਮੇਰੀ ਸਮਝਣੀ ਆ। ਉਹਦੀ ਜਗ੍ਹਾ 'ਤੇ ਅਗਰ ਆਪਾਂ ਬੱਚੇ ਕੋਲ ਫੋਨ ਲੈ ਲੈਂਦੇ ਹਾਂ, ਬੱਚਾ ਥੋੜ੍ਹੀ ਦੇਰ ਲਈ ਰੋਊਗਾ, ਚਿੱਲਾਊਗਾ, ਪਰ ਸਾਨੂੰ ਇਹ ਤਾਂ ਪਤਾ ਆ ਨਾ ਕਿ ਉੱਥੇ ਬੱਚਾ ਗਲਤ ਆ, ਅਸੀਂ ਬੱਚੇ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ ਆ। ਸੋ ਇਸ ਕਰਕੇ ਸਾਨੂੰ ਆਪਣੀ ਸੋਚ, ਆਪਣੀ ਪਾਵਰ ਨੂੰ ਜਿਹੜਾ ਆ ਬਾਹਰ ਲੈ ਕੇ ਆਉਣ ਦੀ ਜ਼ਰੂਰਤ ਆ, ਤਾਂ ਹੀ ਸਾਡੇ ਬੱਚੇ ਵਿੱਚ ਇਸ ਤਰ੍ਹਾਂ ਦੇ ਚੇਂਜ ਜਿਹੜੇ ਆ ਸਕਣਗੇ। ਇਸ ਤਰ੍ਹਾਂ ਅਸੀਂ ਕਹਿੰਦੇ ਆ, ਇਹਨੇ ਥੋੜ੍ਹੀ ਸਾਡੇ ਨਾਲ ਕੋਆਪਰੇਟ ਕਰਨਾ, ਇਹਨੇ ਥੋੜ੍ਹੀ ਨਾ ਮੇਰੀ ਸੁਣਨੀ ਆ। ਬੱਚਾ, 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 ਹਰ ਗੱਲ ਵਿੱਚ ਅਸੀਂ ਬੱਚੇ ਨੂੰ ਹੀ ਬਲੇਮ ਕਰਦੇ ਰਹਿੰਦੇ ਹਾਂ। ਆਪਣੀ ਪਾਵਰ ਅਸੀਂ ਬਿਲਕੁਲ ਵੀ ਖਤਮ ਕਰ ਚੁੱਕੇ ਹਾਂ ਕਿ ਅਗਰ ਬੱਚਾ ਗਲਤ ਆ ਤੇ ਉਹਨੂੰ ਅਸੀਂ ਜਿਹੜਾ ਹੈ ਸਹੀ ਕਰਨਾ ਆ। ਅਗਰ ਬੱਚਾ ਪੂਰਾ ਦਿਨ ਵਿੱਚ ਫੋਨ ਦੇਖ ਰਿਹਾ ਆ ਤਾਂ ਤੁਸੀਂ ਉਹਨੂੰ ਆਊਟਡੋਰ ਐਕਟੀਵਿਟੀਜ਼ ਵਾਸਤੇ ਕਿੰਨਾ ਟਾਈਮ ਲੈ ਕੇ ਗਏ, ਗਾਰਡਨ ਵਿੱਚ ਕਿੰਨਾ ਟਾਈਮ ਲੈ ਕੇ ਗਏ, ਉਹਨੂੰ ਘੁਮਾਉਣ ਫਿਰਾਉਣ ਵਾਸਤੇ ਕਿੰਨਾ ਟਾਈਮ ਲੈ ਕੇ ਜਾਂਦੇ ਹੋ? ਇਹਨਾਂ ਚੀਜ਼ਾਂ 'ਤੇ ਵੀ ਅਸੀਂ ਕੰਮ ਕਰਨਾ ਆ। ਸੋ ਅਸੀਂ ਹਮੇਸ਼ਾ ਬੱਚੇ ਨੂੰ ਨਹੀਂ ਬਲੇਮ ਕਰਨਾ ਜਾਂ ਵੈਦਰ ਨੂੰ ਨਹੀਂ ਬਲੇਮ ਕਰਨਾ ਜਾਂ ਆਪਣੇ ਘਰ ਵਾਲਿਆਂ ਨੂੰ ਨਹੀਂ ਬਲੇਮ ਕਰਨਾ ਜੀ ਮੇਰੇ ਘਰ ਵਾਲੇ ਮੈਨੂੰ ਸਪੋਰਟ ਨਹੀਂ ਕਰਦੇ। ਤੁਸੀਂ ਤਾਂ ਬੱਚੇ ਨੂੰ ਸਪੋਰਟ ਕਰ ਰਹੇ ਹੋ। ਅਗਰ ਬੱਚੇ ਨੂੰ ਤੁਸੀਂ ਗਲਤੀ 'ਤੇ ਡਾਂਟ ਰਹੇ ਹੋ, ਬੱਚਾ ਗੁੱਸਾ ਕਰ ਰਹੇ ਹੋ ਬੱਚੇ ਨੂੰ, ਤੇ ਉੱਥੇ ਤੁਸੀਂ ਉਹਦੇ ਨਾਲ ਇਮੋਸ਼ਨਲ ਉਹਨੂੰ ਜਿਹੜਾ ਆ ਪਿਆਰ ਦਿਓ, ਉਹਨੂੰ ਇਮੋਸ਼ਨਲ ਅਟੈਚ ਕਰੋ ਆਪਣੇ ਨਾਲ। ਇਹਨਾਂ ਚੀਜ਼ਾਂ ਦੁਆਰਾ ਹੀ ਬੱਚੇ ਨੂੰ ਜਿਹੜਾ ਆ, ਜਿਹੜਾ ਬੱਚਾ ਫੋਨ ਦੇਖਦਾ ਆ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦਾ, ਉਹਨੂੰ ਆਪਾਂ ਜਿਹੜਾ ਰੋਕ ਸਕਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਸ ਵੀਡੀਓ ਦੁਆਰਾ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀ ਸੋਚ ਬਦਲੋ ਕਿ ਬੱਚਾ ਨਹੀਂ ਕਰੇਗਾ, ਨਹੀਂ ਕਰੇਗਾ, ਬੱਚਾ, ਬੱਚਾ। ਬੱਚੇ ਨੂੰ ਬਲੇਮ ਕਰਨਾ ਬੰਦ ਕਰੋ। ਆਪਣੇ ਵੱਲੋਂ ਤੁਸੀਂ ਵੱਧ ਤੋਂ ਵੱਧ ਐਫਰਟਸ ਲਗਾਓ ਕਿ ਅਗਰ ਬੱਚੇ ਵਾਸਤੇ ਇਹ ਚੀਜ਼ ਗਲਤ ਆ ਤੇ ਮੈਂ ਉਹਨੂੰ ਜਿਹੜਾ ਆ ਕਰਕੇ ਦਿਖਾਉਣਾ ਆ, ਚਾਹੇ ਉਹਦੇ ਵਿੱਚ ਬੱਚਾ ਗੁੱਸਾ ਕਰੇ, ਚਾਹੇ ਆਪਣੇ ਆਪ ਨੂੰ ਜਿਹੜਾ ਹਿੱਟ ਕਰੇ, ਕੁਝ ਵੀ ਕਰੇ, ਲੇਕਿਨ ਨਹੀਂ, ਅਗਰ ਬੱਚੇ ਵਾਸਤੇ ਉਹ ਗਲਤ ਆ ਤੇ ਮੈਂ ਉਹਨੂੰ ਰੋਕਣਾ ਆ। ਅਗਰ ਬੱਚਾ ਉੱਥੇ ਗੁੱਸਾ ਕਰ ਰਿਹਾ, ਬੱਚੇ ਨੂੰ ਤੁਸੀਂ ਇਮੋਸ਼ਨਲੀ ਸਪੋਰਟ ਕਰੋ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਆ ਆਪਣੇ ਇਮੋਸ਼ਨਲੀ ਸਪੋਰਟ ਦੁਆਰਾ ਬੱਚੇ ਨੂੰ ਬਦਲਣ ਵਿੱਚ ਜਿਹੜਾ ਮਦਦ ਕਰ ਸਕਦੇ ਹੋ ਤੇ ਬੱਚੇ ਨੂੰ ਜਿਹੜਾ ਆ ਵੱਧ ਤੋਂ ਵੱਧ ਜਿਹੜਾ ਆ ਬਾਹਰ ਲੈ ਕੇ ਜਾਓ, ਉਹਦੇ ਨਾਲ ਟਾਈਮ ਸਪੈਂਡ ਕਰੋ। ਤੁਸੀਂ ਇਹ ਨਾ ਕਹਿਣਾ ਸ਼ੁਰੂ ਕਰ ਦਿਓ ਕਿ ਮੇਰੇ ਬੱਚੇ ਦਾ ਹੀ ਕਸੂਰ ਆ, ਮੇਰੇ ਵਿੱਚ ਕੋਈ ਜਿਹੜੀ ਕਮੀ ਨਹੀਂ ਆ, ਮੈਂ ਆਪਣੇ ਸਾਰੇ ਐਫਰਟਸ ਲਗਾ ਰਹੀ ਹਾਂ। ਮੈਂ ਤੁਹਾਨੂੰ ਇਹ ਕਹਿਣਾ ਆ ਕਿ ਤੁਸੀਂ ਇਹ ਸਾਰਾ ਵਰਕ ਬੱਚੇ ਤੇ ਕਰੋ, ਆਪਣਾ ਟਾਈਮ ਦਿਓ, ਉਹਨੂੰ ਬਾਹਰ ਲੈ ਕੇ ਜਾਓ। ਇਹ ਸਭ ਕੰਮਾਂ ਦੁਆਰਾ ਬੱਚੇ ਤੇ ਜਿਹੜਾ ਜ਼ਰੂਰ ਅਸਰ ਹੋਵੇਗਾ। ਇਹਦੇ ਵਾਸਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ ਵਿੱਚ ਪੇਸ਼ੈਂਸ ਲਿਆਉਣ ਦੀ ਜ਼ਰੂਰਤ ਆ, ਸ਼ਾਂਤੀ ਲਿਆਉਣ ਦੀ ਜ਼ਰੂਰਤ ਆ ਅਤੇ ਆਪਣੇ ਆਪ ਨੂੰ ਜਿਹੜਾ ਰਿਲੈਕਸ ਕਰੋ। ਇੱਕ ਟੈਨਸ਼ਨ ਲੈ ਕੇ ਇਹਨਾਂ ਚੀਜ਼ਾਂ ਦੀ ਨਹੀਂ ਚੱਲਣਾ, ਰਿਲੈਕਸ ਹੋ ਕੇ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰੋ, ਉਹਨੂੰ ਬਾਹਰ ਲੈ ਕੇ ਜਾਓ, ਤਾਂ ਹੀ ਜਿਹੜਾ ਆ ਤੁਹਾਡੇ ਬੱਚੇ ਵਿੱਚ ਅਸਰ ਜਲਦੀ ਦਿਖੂਗਾ। ਸੋ ਲਾਸਟ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਥਿੰਕ ਪੋਜ਼ਿਟਿਵ, ਬੀ ਪੋਜ਼ਿਟਿਵ।